ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਅੱਜ ਚੱਲਿਆ ਅਸੀਂ ਟਰੈਕਟਰ ਤੇ ਹਰਾ ਲੈਣ ਜੌਂਡੀਅਰ ਤੇ। ਯਾਰ ਆ ਲੈ ਭਰਾ, ਸਵੇਰੇ ਸਵੇਰੇ ਅੱਠ ਵਜੇ ਦਾ ਨਜ਼ਾਰਾ ਦੇਖੋ ਤੁਸੀਂ ਕਿੰਨਾ ਘੈਂਟ ਆ। ਚੱਕੋ ਬੈਗ ਲਾਉਣੀ ਪੈਣੀ ਆ।
ਹਾਂ,
ਉਤਰਿਆ ਮੈਂ
ਬਸ ਹੋ
ਉਦਣੇ ਬੀਜ ਕੇ ਗਏ ਸੀ ਚਰੀ, ਪਰ ਨਿਕਲਿਆ ਜੀ। ਆ ਚੱਕ ਖੜਾ ਟਰੈਕਟਰ ਕਨਾ, ਆ ਲੈ ਚੱਲੇ ਹਰਾ ਵੱਢਣ ਸਵੇਰੇ ਸਵੇਰੇ। ਬਾਬੇ ਘੈਂਟ ਆ ਕੰਮ ਸਵੇਰੇ ਸਵੇਰ ਦਾ। ਭੈਣ ਜਿਹੜੀ ਸਵੇਰ ਸਵੇਰ ਦੀ ਸੈਰ ਆ ਨਾ। ਚੱਲ ਪਿਆ ਹਰਾ ਲੱਗ ਗਿਆ, ਸਟਾਰਟ ਹੋ ਗਿਆ ਵੱਢਣਾ ਬਾਈ। ਪੰਜ ਮਿੰਟਾਂ 'ਚ ਹਰਾ ਵੱਢ ਦੇਣਾ। ਹਰਾ ਵੱਢਣ ਨੂੰ ਕਿਹੜਾ ਮਹੀਨਾ ਲੱਗਣਾ। ਆ ਦਾਤਰ ਨਾਲ ਬਾਹਲੀ ਛੇਤੀ ਵੱਢਿਆ ਜਾਂਦਾ ਹਨਾ, ਪੌਦੇ ਨਾਲ ਨਹੀਂ ਇੰਨਾ ਛੇਤੀ ਵੱਢਿਆ ਜਾਂਦਾ ਦਾਤੀ ਨਾਲ।
ਆਹ ਦੇਣਾ ਜਿੱਦਾਂ ਹੁਣ ਫਿਰ ਇਹੀ ਚੱਲਦਾ ਦਾਤ ਹੀ।
ਹੂੰ ਸ਼ੁਰੂ ਸ਼ੁਰੂ ਦੇ ਵਿੱਚ ਦਾਤੀ ਨਾਲ ਵੱਢਦਾ ਸੀ।
ਇੱਕ ਵਾਢੀ ਦਾਤੀ ਨਾਲ,
ਅੱਛਾ, ਇੱਕ ਬਾਤ ਇੱਕ ਵਾਢੀ ਦਾਤੀ ਨਾਲ, ਬਾਕੀ ਸਾਰੀ ਦਾਤਰੇ ਨਾਲ। ਸਹੀ ਆ। ਇਹਦਾ ਥੋੜਾ ਟਾਈਮ ਹੀ ਪੰਜ ਮਿੰਟ ਲੱਗਦੇ ਹੋਣਗੇ ਹਨਾ।
ਪੰਜ ਨਹੀਂ ਦਸ ਮਿੰਟ ਲਾ ਲਾ ਬਸ।
ਹੂੰ
ਇਹ ਵੀ ਚਲਾਉਣ ਦੇ ਹਿਸਾਬ ਆ ਇਹ।
ਹਾਂ ਸਹੀ ਗੱਲ ਆ। ਪਰ ਬਾਬੇ ਇਹ ਆ ਵੱਢ ਵੁੱਢ ਵੀ ਦਿੰਦਾ ਅਣਜਾਣ ਬੰਦੇ ਦਾ ਤਾਂ ਗਿੱਟਾ ਗੁੱਟਾ।
ਇੱਕ ਦਿਨ ਮੈਂ ਵੱਢਣ ਆਹ ਵੱਢਦਾ ਸੀਗਾ, ਬੂਟ ਨਾਲ ਖਹਿ ਗਿਆ।
ਹਾਂ ਹਾਂ
ਮੈਂ ਕਿਤੇ ਉੱਤੋਂ ਬੂਟ ਹੀ ਵੱਢਿਆ ਗਿਆ।
ਹਾਂ
ਜਦ ਪੈਰ ਕੱਢ ਕੇ ਦੇਖਿਆ, ਇੰਨੀ ਸਾਰੀ ਚੀਚੀ ਵੱਢਤੀ।
ਬਾਬੇ ਦਾ ਫਿਰ
ਆਹ ਦੇ ਮਾੜਾ ਜਿਹਾ, ਤਾਂ ਹੀ ਤਾਂ ਮੈਂ ਬੂਟ ਪਾ ਕੇ ਵੱਢਦਾ।
ਪਰ ਬਚਾਅ ਤਾਂ ਕਰ ਲੈਂਦੇ ਆ ਬੂਟ।
ਹਾਂ
ਤੇ ਜੇ ਚੱਪਲ ਪਾਈ ਹੋਵੇ ਉਹਨੇ ਤਾਂ ਬਚਾਅ ਹੀ ਨਹੀਂ ਕਰਨਾ
ਹਾਂ, ਚੱਪਲ ਕਿੱਥੇ?
ਯਾਰ। ਇਹਨੂੰ ਚਲਾਉਣ ਦਾ ਵੀ ਹਿਸਾਬ ਆ, ਅਣਜਾਣ ਬੰਦੇ ਤੋਂ ਥੋੜੀ ਚੱਲਦਾ ਇਹ,
ਤੂੰ ਇੰਨਾ ਕੁ ਨਹੀਂ ਵੱਢ ਸਕਦਾ, ਇੰਨਾ ਕੁ।
ਮੈਨੂੰ ਪਤਾ।
ਇਹਨੂੰ ਵੱਢ ਲੈਣ ਬਾਅਦ ਚ ਵੱਢੀ ਫਿਰ ਤੂੰ।
ਨਾ, ਜਦੋਂ ਥੋੜਾ ਜਿਹਾ ਰਹਿ ਗਿਆ।
ਕੱਟੇ ਜੋਗਾ ਤਾਂ ਵੱਢੇਗਾ ਹੀ।
ਹਾਂ, ਇੰਨਾ ਕੁ ਤਾਂ ਵੱਢ ਹੀ ਲੈਣਾ, ਐਡੀ ਤਾਂ ਕੋਈ ਗੱਲ ਹੈ ਨਹੀਂ। ਇਹਦਾ ਦਾਤੀ ਨਾਲ ਵੱਢਿਆ ਪਿਆ, ਪਰ ਦਾਤਰੇ ਨਾਲ ਨਹੀਂ ਵੱਢਿਆ ਪਿਆ।
ਤਿੱਖਾ ਵਾਲਾ ਹੁੰਦਾ।
ਹਾਂ, ਇਹ ਸਾਲਾ ਬਾਕੀ ਤਿੱਖਾ ਬਹੁਤ ਆ ਉਦੋਂ ਬਾਅਦ ਚੋਂ ਨਾ।
ਚਾਹੇ ਠੰਡਾ ਵੀ ਹੋਇਆ ਹੋਵੇ ਫਿਰ ਵੀ ਤਿੱਖਾ ਹੁੰਦਾ ਦੇਖ ਲੈ।
ਹੂੰ, ਇਹ ਰੋਜ਼ ਰੋਜ਼ ਲਾ ਕੇ ਲੈ ਕੇ ਆਉਣਾ ਪੈਂਦਾ, ਤਿੱਖਾ ਕਰਕੇ ਲੈ ਕੇ ਆਉਣਾ ਪੈਂਦਾ।
ਹਾਂ ਰੇਤੀ।
ਆਹੋ, ਰੋਜ਼ ਰੇਤੀ ਲਾਉਣੀ ਆ।
ਹਾਂ ਫਿਰ ਉਹ ਨਹੀਂ ਹੁੰਦਾ, ਜ਼ੋਰ ਨਹੀਂ ਲੱਗਦਾ ਹੈਗਾ।
ਹਾਂ, ਇੱਕ ਬਾਈ ਮਸ਼ੀਨਾਂ ਜੀਆਂ ਬਣਾਈਆਂ ਵੀਆਂ ਨੇ ਹਾਂ, ਹਰਾ ਵੱਢਣ ਵਾਲੀਆਂ ਐਵੇਂ।
ਹਾਂ
ਉਹ ਤਾਂ ਚੱਲ ਉਹਨਾਂ ਦੇ ਨਾ ਜਿਹਨੇ ਡੈਰੀ ਡੂਰੀ ਫਾਰਮ ਆ।
ਹਾਂ ਥੋੜੀ ਨੂੰ ਹੈਗੀ ਉਹ ਮਸ਼ੀਨ ਟਰੈਕਟਰ ਨਾਲ ਚੱਲਦੀ ਆ।
ਕਿਹੜੀ?
ਟਰੈਕਟਰ ਨਾਲ ਚੱਲਦੀ ਆ, ਪਲੇਟ ਜਿਹਾ ਚੱਲਦਾ ਜਿਵੇਂ ਆਹ ਨੀ ਆਪਣੇ ਕਣਕ ਜੀਰੀ ਵੱਢਦੇ ਹੁੰਦੇ ਨੇ ਉੱਕਣਾ ਉਹ।
ਹਾਂ, ਅੱਛਾ, ਉਹ ਟਰੈਕਟਰ ਨਾਲ ਚੱਲਦੀ ਆ, ਇੱਕ ਇੰਜਣ ਨਾਲ ਵੀ ਚੱਲਦੀ ਆ।
ਆਹੋ।
ਕੱਲ੍ਹ ਨਹੀਂ ਦੇਖਿਆ ਸੀ ਮੈਂ, ਅੱਠ ਸੌ ਪਚਵੰਜਾ ਜਿਹਾ ਲਈ ਨਿਕਲਦਾ ਸੀ। ਚੱਕ ਇੰਨਾ ਵੜਤਾ ਦੇਖ ਲਾ, ਕਿੰਨੇ ਮਿੰਟਾਂ 'ਚ, ਦੋ ਤਿੰਨ ਮਿੰਟਾਂ 'ਚ ਵੜਤਾ। ਦੋ ਮੱਝਾਂ ਦਾ ਤਾਂ ਵੱਢ ਹੀ ਦਿੱਤਾ ਹੁਣ, ਵੜਤਾ ਹੋਣਾ ਦੋ ਮੱਝਾਂ ਦਾ।
ਹੂੰ ਇੱਕ ਪੰਡ ਵੱਢੀ ਗਈ।
ਆਹੋ, ਇੱਕ ਪੰਡ ਵੱਢ ਗਈ, ਇੱਕ ਪੰਡ ਹੋਰ ਵੱਢਣੀ ਆ।
ਹਾਂ
ਉਹ ਦੋ ਪੰਡਾਂ ਵੱਢਣੀਆਂ ਨੇ। ਇਹ ਵੀ ਸਾਲਾ ਸਵੇਰੇ ਸਵੇਰੇ ਹੀ ਸਵਾਦ ਆ ਵੱਢਣ ਦਾ ਹਨਾ, ਧੁੱਪੇ ਧੁੱਪੇ ਤਾਂ ਨਹੀਂ ਬੜਾ ਔਖਾ ਹਨਾ। ਵੱਢੀ ਤਾਂ ਜਾਂਦੇ ਆ ਲੋਕ, ਪਰ ਜਿਹਨੇ ਕੰਮ ਕਰਨਾ ਉਹਨੇ ਤਾਂ ਧੁੱਪੇ ਵੀ ਕਰੀ ਜਾਣਾ, ਪਰ ਵੈਸੇ ਸਵੇਰੇ ਹੀ ਵਧੀਆ ਹਨਾ ਲਖਵੀਰ,
ਇਹ ਖਰਾਬ ਨਹੀਂ ਹੁੰਦਾ ਫਿਰ,
ਜੇ ਸਵੇਰੇ ਵੱਢਿਆ ਹੋਵੇ। ਸਹੀ ਗੱਲ ਆ।
ਰਾਤ ਦਾ ਠੰਡਾ ਹੋਇਆ ਹੁੰਦਾ ਹਰਾ।
ਹੂੰ, ਰਾਤ ਦੀ ਤਰੇਲ ਪਈ ਹੁੰਦੀ ਆ ਨਾ।
ਤਰੇਲ ਨਹੀਂ, ਊਂ ਠੰਡਾ ਹੁੰਦਾ।
ਅੱਛਾ, ਊਂ ਠੰਡਾ ਹੁੰਦਾ।
ਹਾਂ ਰਾਤ ਨੂੰ ਹੁਣ ਧੁੱਪ ਜਿਵੇਂ ਆਪਾਂ ਸ਼ਾਮ ਨੂੰ ਵੱਢਦੇ ਆ ਫਿਰ ਉਹ ਭਾਖ ਨਹੀਂ ਜਾਂਦਾ ਬੰਦਾ
ਹਾਂ ਹਾਂ ਹਾਂ, ਸਹੀ ਗੱਲ ਆ। ਪਰ ਹੁਣ ਆਪਾਂ ਦੇਖ ਸਵੇਰੇ ਵੱਢ ਲਿਆ ਤੇ ਸ਼ਾਮ ਨੂੰ ਇਹਨੂੰ ਉਹ ਕਰ ਦੇਣਾ, ਟੋਕਾ ਕਰ ਦੇਣਾ।
ਟੋਕਾ ਕਰ ਦਿੰਦਾ ਸੀਗੀ। ਟਾਈਮ ਟੂਮ ਬਦਲ ਨਾ ਦਿੱਤਾ ਹੋਵੇ ਕਿਤੇ, ਕਿਉਂ ਹੁਣ ਕਣਕਾਂ ਤਾਂ ਵੱਢੀਆਂ ਗਈਆਂ, ਤੂੜੀਆਂ ਬਣ ਗਈਆਂ।
ਹੂੰ, ਲਾਈਟ ਪੁੱਛਦਾ
ਹਾਂ
ਆਉਂਦੀ ਕਦੋਂ ਆ?
ਅੱਗੇ ਤਾਂ ਸਵੇਰੇ ਆਉਣੀ ਹੁੰਦੀ ਆ।
ਅਸੀਂ ਹਰਾ ਹੁਣ ਵੱਢਤਾ ਤੇ ਹੁਣ ਚੱਲੇ ਆਂ ਅਸੀਂ ਘਰੇ। ਬਾਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਯਾਰ, ਵੱਧ ਤੋਂ ਵੱਧ ਕਰੋ ਸਬਸਕ੍ਰਾਈਬ।
ਢੱਕਤਾ ਕਿ ਖਰਾਬ ਨਾ ਹੋਵੇ, ਕਿਉਂਕਿ ਸ਼ਾਮ ਨੂੰ ਟੋਕਾ ਕਰਨਾ, ਹੁਣ ਨਹੀਂ ਕਰਨਾ, ਕਿਉਂਕਿ ਹੁਣ ਜੇ ਧੁੱਪ ਆ ਨਾ, ਧੁੱਪੇ ਸੁੱਕ ਜਾਣਾ, ਫਿਰ ਖਰਾਬ ਹੋ ਜਾਣਾ ਗਰਮੈਸ਼ ਨਾਲ। ਆ ਇਹਦਾ ਇੱਕ ਬਲਮ ਵੀ ਫਿਊਜ਼ ਆ, ਬਲਮ ਵੀ ਫਿਊਜ਼ ਆ ਇਹਦਾ ਇੱਕ।
ਆ ਦਾਂਗੇ ਉਹ ਵੀ ਫਿਰ।
ਅਸੀਂ ਆ ਗਏ ਘਰੇ ਹਰਾ ਵੱਢ ਕੇ, ਚੱਕ ਘਰੇ ਬਾੜਤਾ ਟਰੈਕਟਰ, ਚੱਕ ਲਾਦਾ ਟਿਕਾਣੇ ਦੇ। ਹੁਣ ਆ ਗਏ ਅਸੀਂ ਘਰੇ, ਹਰਾ ਵੱਢਤਾ, ਕਰਤਾ ਸਵੇਰ ਵਾਲਾ ਕੰਮ, ਮੱਝਾਂ ਵਾਲਾ ਕੰਮ ਨਿਬੇੜਤਾ, ਚੱਕ ਤੇ ਫੱਟੇ। ਐ ਚਾਬੀ ਲੱਭਣ, ਹਾਰਨ ਖੋਲਣੇ ਆ ਗੱਡੀ ਦੇ, ਗੱਡੀ ਦੇ ਖੋਲ ਕੇ ਟਰੈਕਟਰ ਤੇ ਲਾਉਣੇ ਆ, ਗੱਡੀ ਦੇ ਡਬਲ ਲੱਗੇ ਹੋਏ ਆ। ਲੱਭ ਗਈ?
ਹਾਂ, ਚਾਬੀਆਂ ਉਹਦੇ ਵਿੱਚ ਨੇ।
ਕਿੰਨੇ ਨੰਬਰ ਦੀ ਆ ਇਹ?
ਦੇਖਦੇ ਆ ਲਾ ਕੇ।
ਪਾ ਪਾਣੇ ਲੱਗੇ ਹੋਏ ਨੇ ਇਹਦੇ ਥੱਲੇ, ਦੂਜੇ ਲੱਗੇ ਹੋਏ ਨੇ ਰੂਟਸ ਦੇ ਵੱਡੇ ਵੱਡੇ ਜੇ। ਇਹ ਖੋਲ ਕੇ ਟਰੈਕਟਰ ਦੇ ਲਾਉਣੇ ਆ ਅਸੀਂ ਨੇ।
ਇਹ ਤਾਂ ਜਮੀ ਛੋਟੀ ਚਾਬੀ ਲੱਗੂਗੀ।
ਛੋਟੀ ਆ,
ਜਮੀ ਛੋਟੀ, ਇੱਥੋਂ ਖੁੱਲਣਗੇ ਇਹ।
ਫਿਰ ਪੇਜ ਇਹਦਾ ਤੂੰ ਪਲਾਸ ਨਾਲ ਖੋਲ ਲਾ।
ਅੰਮੀ ਪਲਾਸ ਲੈ ਕੇ ਆਈ ਨੀਲਾ ਜਿਹਾ।
ਹਾਂ, ਪਲਾਸ ਨਾਲ ਖੋਲ ਲਾ, ਪਲਾਸ ਨਾਲ ਖੋਲੇ ਜਾਣੇ ਆ। ਮੈਂ ਲੈ ਕੇ ਆਵਾਂ ਭੂਆ, ਕਿਉਂਕਿ ਐਡੀ ਕੁ ਤਾਂ ਚਾਬੀ ਆਪਣੇ ਕੋਲੇ ਹੋਣੀ ਵੀ ਨਹੀਂ।
ਨਹੀਂ ਹੈਗੀਆਂ ਨੇ ਚਾਬੀਆਂ ਨਾ।
ਇੰਨੀ ਕੁ ਵੱਡੀ ਚਾਬੀ ਚਾਹੀਦੀ ਆ, ਇੰਨੀ ਕੁ ਵੱਡੀ, ਇੰਨੀ ਕੁ ਵੱਡੀ ਬਾਬਿਓ ਹੈਗੀ ਆ। ਬਾਈ ਕਹਿੰਦਾ ਹਾਂ ਤਾਂ ਨਵੀਆਂ ਹੋਣਗੀਆਂ, ਨਹੀਂ ਤਾਂ ਉਹਦੇ ਕੋਲੋਂ ਵੱਢ ਕੇ ਉਹ ਕਰਵਾ ਦਾਂਗੇ ਇੱਥੇ ਟੇਪ।
ਇਹਨਾਂ ਨੂੰ ਆਪਣੇ ਟੇਪ ਲਵਾ ਦੀ।
ਹਾਂ, ਟੇਪ ਲਾ ਦਾਂਗੇ।
ਟੇਪ ਪਈ ਆ ਅੰਦਰ।
ਭਈਆ ਆਪਾਂ ਹੁਣੀ ਲਾ ਦਿੰਦੇ ਆ ਨਾ, ਇਕੱਠੀਆਂ ਨਾ ਹੋ ਜਾਣ। ਇਹ ਬੌਸ ਦੇ ਆ, ਇੱਕ ਦੂਜੇ ਆਉਂਦੇ ਆ ਉਹ ਸਸਤੇ ਆ, ਇਹ ਵਧੀਆ ਚਾਹੀਦੀ, ਬਾਜ ਤਿੱਖੀ ਜੀ ਆ, ਜਿਵੇਂ ਹਾਂ ਹੰਡਾਈ ਦੇ ਲੱਗੇ ਆਉਂਦੇ ਹੁੰਦੇ ਆ, ਉਹਦੇ ਕਰੇਟਾ ਕਰੂਟਾ ਦੇ ਨਹੀਂ ਆਉਂਦੇ, ਉਹ ਉਹ ਬਾਜ ਵਾਲੇ ਆ ਇਹ।
ਹਾਂ ਹਾਂ।
ਜਿਹੜੇ ਦੂਜੇ ਆਉਂਦੇ ਸੀ ਪੰਜ ਸੌ ਵਾਲੇ, ਉਹ ਤਾਂ ਬਾਜ ਉਹਦੀ ਹੋਈ ਆ। ਐਂ ਚੋ ਖੋਲਦੇ ਨਹੀਂ ਇਹਦਾ ਯਾਰ।
ਚਾਬੀ ਨਾਲ ਹੀ ਖੁੱਲਣਗੇ। ਅੰਮੀ ਉਹ ਟੇਪ ਲੈ ਕੇ ਆਈ, ਉਹ ਤੇ ਟੇਪ ਕਰ ਦਾਂਗੇ ਫਿਰ।
ਭੂਆ ਟੇਪ ਰੋਲ ਲੈ ਕੇ ਆਇਓ, ਇੱਥੇ ਟੇਪ ਕਰ ਦਾਂਗੇ ਨਾ, ਮੁੜ ਕੇ ਹੋਰ ਹੀ ਅਰਥ ਅਰਥ ਹੋ ਜਾਵੇ, ਹੋਰ ਹੀ ਚੱਕਰ ਪੈ ਜਾਵੇ। ਆਹ ਨਟ ਖੋਲ੍ਹਣਾ ਬਸ ਅਸੀਂ ਨੇ ਛੋਟਾ ਜਿਹਾ। ਖੁੱਲ ਗਏ।
ਹੂੰ।
ਹੂੰ
ਦੇ ਲੈ ਲੈ, ਨਿੱਕੀ ਜਿਹੀ ਚਾਬੀ ਆ, ਨਿੱਕੀ ਜਿਹੀ ਚਾਬੀ ਕੰਨੀ ਵੀ ਕੰਮ ਖੜ ਜਾਂਦਾ।
ਹਾਂ, ਸਹੀ ਗੱਲ ਆ, ਜੇ ਚਾਬੀ ਨਾ ਹੋਵੇ। ਹੁਣ ਆਪਣੇ ਕੋਲੇ ਪੇ ਉਹਦੇ ਨਾਲ ਪਲਾਸ ਨਾਲ ਖੁੱਲਦੇ ਨਹੀਂ ਸੀ, ਹਨਾ?
ਨਾ, ਖੁੱਲਣੀ ਨਹੀਂ।
ਚਾਬੀ ਨਾਲ ਹੀ ਖੁੱਲੇ ਆ, ਪਲਾਸ ਤਾਂ ਘੁੰਮਦਾ ਸੀ। ਇਹ ਸਾਰਾ ਸੰਦ ਸਮਾਨ ਘਰੇ ਰੱਖਣਾ ਚਾਹੀਦਾ, ਕਦੇ ਵੀ ਕਿਸੇ ਚੀਜ਼ ਦੀ ਵੀ ਲੋੜ ਪੈ ਸਕਦੀ ਆ, ਚਾਬੀਆਂ ਦੀ ਤਾਂ ਖਾਸ ਕਰਕੇ।
ਹੂੰ।
ਆਪਣੇ ਕੋਲੇ ਨਟ ਤਾਂ ਹੋਊਗਾ ਐਡਾ ਕੁ।
ਕਿਹੜਾ
ਨਹੀਂ, ਆਹੀ ਕਾਹਦਾ ਪਾ ਦਾਂਗੇ ਹੁਣ ਆਪਾਂ।
ਨਾ ਨਟ ਤਾਂ ਉਧਰ ਟਰੈਕਟਰ 'ਚ ਹੋਊਗਾ।
ਉਹ ਇਹ ਨਟ ਦਾ ਕਿਹੜਾ ਕੋਈ ਉਹ ਅਸਲਾ,
ਉਹ ਨਹੀਂ ਆ ਤਾਂ ਇਹਦੇ ਵਿੱਚੇ ਕੱਸ ਦੇਣੇ ਨਾ।
ਇਹ ਤਾਂ ਵਾਧੂ ਆ ਯਾਰ,
ਵਾਧੂ ਵਾਲੀ ਗੱਲ ਨਹੀਂ, ਕੱਲ ਨੂੰ ਮੰਨ ਲਾ ਤੈਨੂੰ ਲਾਉਣੇ ਪੈ ਗਏ ਉਰੇ,
ਫਿਰ ਨਟ ਲਾ ਦਾਂਗੇ,
ਤੈਨੂੰ ਉਧਰੋਂ ਨਟ ਨਾ ਮਿਲੇ, ਉਧਰ ਆਪਾਂ ਕਿਤੇ ਨਾ ਕਿਤੇ ਲਕਸੇ ਦੇਣੇ ਨੇ,
ਪਰ ਲੱਗਣਗੇ ਤਾਂ ਸੌ ਦੇ ਮੂਹਰੇ ਹੀ।
ਸਮਝ ਗਿਆ? ਉੱਪਰ ਨਹੀਂ ਕਹਿੰਦਾ ਮੈਂ, ਨਟ ਦੀ ਗੱਲ ਕਰਦਾ
ਅੱਛਾ, ਉਹ ਨਟ ਤਾਂ ਹੀ ਮਾੜਾ ਮੋਟਾ ਛੋਟਾ ਵੱਡਾ ਵੀ ਪੈ ਜਾਊਗਾ ਨਾ, ਬਾਸਲ ਪਾ ਕੇ।
ਇਹਦੇ ਵਿੱਚ। ਹੂੰ।
ਚੱਕ ਖੁੱਲ ਗਏ ਹਾਰਨ, ਹਾਰਨ ਹਾਰਨ ਕਰਦੇ ਸੀ।